ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦਾ ਵਿਸ਼ਾ ਸਾਡਾ ਕਿ ਇਹ ਤਿੰਨ ਚੀਜ਼ਾਂ ਇਕੱਠੀਆਂ ਬਹੁਤ ਘੱਟ ਲੋਕਾਂ ਨੂੰ ਮਿਲਦੀਆਂ ਤੇ ਉਹ ਬਹੁਤ ਹੀ ਕਰਮਾਂ ਤੇ ਭਾਗਾਂ ਵਾਲੇ ਹੁੰਦੇ ਜਿਨ੍ਹਾਂ ਕੋਲ ਇਹ ਤਿੰਨ ਚੀਜ਼ਾਂ ਇਕੱਠੀਆਂ ਹੋਣ। ਸਮਾਜ ਵਿੱਚ ਕਈ ਤਰ੍ਹਾਂ ਦੇ ਲੋਕ ਆ, ਭਾਵੇਂ ਬਹੁਤ ਅਮੀਰ ਵੀ ਹੋਵੇ ਨਾ ਕੋਈ, ਉਹਨਾਂ ਕੋਲ ਵੀ ਇਹ ਤਿੰਨ ਚੀਜ਼ਾਂ ਬਹੁਤ ਹੀ ਘੱਟ ਹੁੰਦੀਆਂ, ਇਕੱਠੀਆਂ ਨਹੀਂ ਮਿਲਦੀਆਂ। ਤੇ ਫਿਰ ਜਿਨ੍ਹਾਂ ਕੋਲ ਇਹ ਤਿੰਨੇ ਚੀਜ਼ਾਂ ਇਕੱਠੀਆਂ ਹੈਗੀਆਂ ਨੇ ਨਾ, ਉਹ ਬਹੁਤ ਹੀ ਕਰਮਾਂ ਤੇ ਭਾਗਾਂ ਵਾਲੇ ਨੇ। ਉਹਨਾਂ ਨੂੰ ਫਿਰ ਰੱਬ ਦਾ ਸ਼ੁਕਰਾਨਾ ਕਰਨਾ ਚਾਹੀਦਾ ਤੇ ਇਹਨਾਂ ਤਿੰਨਾਂ ਚੀਜ਼ਾਂ ਦੀ ਕਦਰ ਕਰਨੀ ਚਾਹੀਦੀ ਹੈ। ਤੇ ਆਜੋ ਫਿਰ ਗੱਲ ਨੂੰ ਸ਼ੁਰੂ ਕਰੀਏ ਕਿ ਉਹ ਕਿਹੜੀਆਂ ਤਿੰਨ ਚੀਜ਼ਾਂ ਆ ਜਿਹੜੀਆਂ ਸਾਡੇ ਕੋਲ ਹੋਣ ਨਾਲ ਅਸੀਂ ਕਰਮਾਂ ਭਾਗਾਂ ਵਾਲੇ ਬਣ ਜਾਂਦੇ ਹਾਂ। ਇੱਕ ਤੇ ਆ ਜੀ ਸਮਾਂ। ਜਦੋਂ ਬੱਚਾ ਹੁੰਦਾ ਨਾ, ਛੋਟਾ ਹੁੰਦਾ ਬੰਦਾ, ਉਦੋਂ ਉਹਦੇ ਕੋਲ ਖੁੱਲ੍ਹਾ ਸਮਾਂ ਹੁੰਦਾ। ਉਹ ਉਸ ਸਮੇਂ ਦੀ ਜਿਵੇਂ ਮਰਜ਼ੀ ਵਰਤੋਂ ਕਰੇ, ਹੱਸੇ, ਖੇਡੇ, ਸੌਵੇਂ, ਜਾਗੇ, ਕੋਈ ਕਿਸੇ ਦੀ ਪਾਬੰਦੀ ਨਹੀਂ ਹੁੰਦੀ। ਉਹ ਆਪਣੀ ਮਰਜ਼ੀ ਨਾਲ ਆਪਣੇ ਸਮੇਂ ਨੂੰ ਬਤੀਤ ਕਰਦਾ, ਕਿਉਂਕਿ ਉਹ ਬੇਫਿਕਰੀ ਦੀ ਉਮਰ ਹੁੰਦੀ ਆ ਅਤੇ ਉਸ ਵਿੱਚ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ, ਸਿਹਤ ਵੀ ਸੋਹਣੀ ਹੁੰਦੀ ਆ। ਅਤੇ ਫਿਰ ਉਹ ਆਪਣੇ ਸਮੇਂ ਨੂੰ ਬੱਚਾ ਜਿਵੇਂ ਮਰਜ਼ੀ ਗੁਜ਼ਾਰਦਾ ਵਾ, ਹੱਸ ਕੇ, ਖੇਡ ਕੇ, ਮੌਜਾਂ ਮਾਣਦਾ, ਆਪਣੀ ਬੜੀ ਸੋਹਣੀ ਜ਼ਿੰਦਗੀ ਨੂੰ ਜਿਉਂਦਾ ਵਾ ਅਤੇ ਜ਼ਿੰਦਗੀ ਨੂੰ ਮਾਣਦਾ ਆ ਅਤੇ ਮਾਣਨਾ ਵੀ ਚਾਹੀਦਾ ਆ, ਕਿਉਂਕਿ ਉਦੋਂ ਸਿਹਤ ਵੀ ਸੋਹਣੀ ਹੁੰਦੀ ਆ ਅਤੇ ਸਮਾਂ ਵੀ ਬਹੁਤ ਹੁੰਦਾ ਅਤੇ ਆਪਣੇ ਸਮੇਂ ਨੂੰ ਉਹ ਬੜੇ ਸੋਹਣੇ ਤਰੀਕੇ ਦੇ ਨਾਲ ਵਰਤਦਾ, ਹੱਸਦਾ, ਖੇਡਦਾ ਆ। ਨੰਬਰ ਦੋ 'ਤੇ ਆ ਜੀ ਦੌਲਤ। ਜਦੋਂ ਬੱਚਾ ਜਵਾਨ ਹੋ ਜਾਂਦਾ ਨਾ, ਕਿਸੇ ਕੰਮਕਾਰ 'ਤੇ ਲੱਗ ਜਾਂਦਾ ਅਤੇ ਫਿਰ ਉਹ ਪੈਸਾ ਕਮਾਉਣਾ ਸ਼ੁਰੂ ਕਰ ਦਿੰਦਾ, ਪੈਸਾ ਕਮਾਉਣ ਦੀ ਦੌੜ ਵਿੱਚ ਸ਼ਾਮਲ ਹੋ ਜਾਂਦਾ, ਦਿਨੇ ਰਾਤ ਕੰਮ ਕਰਦਾ ਭੱਜ ਭੱਜ ਕੇ ਕਿ ਮੈਂ ਦੌਲਤ ਇਕੱਠੀ ਕਰ ਲਵਾਂ, ਪਰ ਸਮਾਂ ਕਿੱਧਰੇ ਗਵਾਚ ਜਾਂਦਾ। ਉਹ ਫਿਰ ਸਿਹਤ ਵੀ ਚੰਗੀ ਹੁੰਦੀ ਆ, ਪਰ ਉਸ ਕੋਲ ਸਮਾਂ ਨਹੀਂ ਹੁੰਦਾ ਆਪਣੇ ਵਾਸਤੇ, ਉਹ ਸਾਰਾ ਸਮਾਂ ਦੌਲਤ ਇਕੱਠੀ ਕਰਨ ਵਿੱਚ ਲਾ ਦਿੰਦਾ। ਹੁਣ ਮੈਂ ਇੱਥੇ ਇਹ ਨਹੀਂ ਕਹਿੰਦੀ ਕਿ ਪੈਸਾ ਨਹੀਂ ਕਮਾਉਣਾ ਚਾਹੀਦਾ, ਪੈਸਾ ਜ਼ਰੂਰ ਕਮਾਉਣਾ ਚਾਹੀਦਾ, ਚੰਗੀ ਜ਼ਿੰਦਗੀ ਜਿਊਣ ਵਾਸਤੇ ਪੈਸੇ ਦਾ ਹੋਣਾ ਵੀ ਬਹੁਤ ਜ਼ਰੂਰੀ ਆ, ਪਰ ਖੁਦ ਵਾਸਤੇ ਸਮਾਂ ਕੱਢਣਾ ਵੀ ਜ਼ਰੂਰੀ ਆ। ਪਰ ਇਹ ਜਿਹੜੀ ਉਮਰ ਹੁੰਦੀ ਆ ਨਾ, ਇੱਥੇ ਬੰਦਾ ਪੈਸਾ ਕਮਾਉਣ ਦੀ ਦੌੜ ਵਿੱਚ ਸ਼ਾਮਲ ਹੋ ਜਾਂਦਾ ਅਤੇ ਫਿਰ ਇੱਥੇ ਸਿਹਤ ਵੀ ਹੁੰਦੀ ਆ, ਪੈਸਾ ਵੀ ਹੁੰਦਾ ਆ, ਪਰ ਖੁਦ ਲਈ ਸਮਾਂ ਨਹੀਂ ਹੁੰਦਾ, ਕਿਉਂਕਿ ਉਹ ਪੈਸਾ ਕਮਾਉਣ ਵਿੱਚ ਆਪਣਾ ਸਾਰਾ ਸਮਾਂ ਜਿਹੜਾ ਉਹ ਗਵਾ ਲੈਂਦਾ ਆ। ਨੰਬਰ ਤਿੰਨ 'ਤੇ ਆ ਜੀ ਸਿਹਤ।
ਹੁਣ ਵਾਰੀ ਆ ਗਈ ਬੁਢਾਪੇ ਦੀ, ਜਦੋਂ ਸਮਾਂ ਵੀ ਹੈ, ਪੈਸਾ ਵੀ ਹੈ, ਪਰ ਸਿਹਤ ਸਾਥ ਛੱਡ ਗਈ, ਕਿਉਂਕਿ ਸਾਰੀ ਉਮਰ ਤਾਂ ਦੌਲਤ ਇਕੱਠੀ ਕਰਦਿਆਂ ਲੰਘਾ ਲਈ ਅਤੇ ਹੁਣ ਜਦੋਂ ਦੌਲਤ ਨੂੰ ਖਰਚਣ ਦਾ ਸਮਾਂ ਆਇਆ ਤਾਂ ਫਿਰ ਸਿਹਤ ਨੇ ਸਾਥ ਛੱਡ ਦਿੱਤਾ, ਕਿਉਂਕਿ ਇਸ ਉਮਰ ਵਿੱਚ ਆ ਕੇ ਤਾਂ ਬਜ਼ੁਰਗ ਦੂਜਿਆਂ 'ਤੇ ਡਿਪੈਂਡ ਹੋ ਜਾਂਦੇ ਨੇ ਅਤੇ ਫਿਰ ਉਹ ਇੰਨਾ ਪੈਸਾ ਜੋ ਇਕੱਠਾ ਕੀਤਾ, ਜੋ ਆਪਣਾ ਸਮਾਂ, ਆਪਣੀ ਸਿਹਤ ਲਾ ਕੇ ਅਤੇ ਦੌਲਤ ਇਕੱਠੀ ਕੀਤੀ, ਅਤੇ ਹੁਣ ਜਦੋਂ ਉਹਨੂੰ ਖਰਚਣ ਦੀ ਵਾਰੀ ਆਈ ਤਾਂ ਫਿਰ ਸਿਹਤ ਸਾਥ ਛੱਡ ਗਈ, ਕਿਉਂਕਿ ਬੁਢਾਪੇ ਵਿੱਚ ਤਾਂ ਨਾ ਚੰਗਾ ਖਾਧਾ ਜਾਂਦਾ ਅਤੇ ਨਾ ਪੀਤਾ ਜਾਂਦਾ, ਅਤੇ ਫਿਰ ਉਮਰ ਤਾਂ ਲੰਘਾ ਦਿੱਤੀ ਪੈਸਾ ਇਕੱਠਾ ਕਰਦਿਆਂ ਅਤੇ ਜ਼ਿੰਦਗੀ ਵੀ ਚੱਜ ਨਾਲ ਨਹੀਂ ਜੀਵੀ ਗਈ। ਸਾਰੀ ਉਮਰ ਬੰਦਾ ਦੌਲਤ ਇਕੱਠੀ ਕਰਦਾ ਲਾ ਦਿੰਦਾ ਅਤੇ ਫਿਰ ਜਦੋਂ ਦੌਲਤ ਇਕੱਠੀ ਹੁੰਦੀ ਆ ਚੰਗੀ ਜ਼ਿੰਦਗੀ ਜਿਊਣ ਵਾਸਤੇ, ਤਾਂ ਫਿਰ ਸਿਹਤ ਸਾਥ ਛੱਡ ਜਾਂਦੀ ਆ। ਜਦੋਂ ਬਚਪਨ ਹੁੰਦਾ ਨਾ, ਉਦੋਂ ਸਮਾਂ ਵੀ ਹੁੰਦਾ ਅਤੇ ਸਿਹਤ ਵੀ ਹੁੰਦੀ, ਪਰ ਪੈਸਾ ਨਹੀਂ ਹੁੰਦਾ। ਜਦੋਂ ਜਵਾਨੀ ਆਉਂਦੀ ਆ, ਕਾਰੋਬਾਰ ਚੱਲਦਾ ਆ, ਤਾਂ ਫਿਰ ਸਮਾਂ ਕਿੱਧਰੇ ਗਵਾਚ ਜਾਂਦਾ, ਪੈਸਾ ਵੀ ਹੁੰਦਾ ਅਤੇ ਸਿਹਤ ਵੀ ਹੁੰਦੀ ਆ। ਪਰ ਜਦੋਂ ਫਿਰ ਬੁਢਾਪਾ ਆ ਜਾਂਦਾ ਨਾ, ਤਾਂ ਸਾਰੀ ਜ਼ਿੰਦਗੀ ਦਾ ਇਕੱਠਾ ਕੀਤਾ ਪੈਸਾ ਖਰਚਣ ਦੀ ਵਾਰੀ ਆਉਂਦੀ ਆ ਨਾ, ਤਾਂ ਫਿਰ ਸਮਾਂ ਵੀ ਖੁੱਲ੍ਹਾ ਹੁੰਦਾ, ਪਰ ਸਿਹਤ ਸਾਥ ਛੱਡ ਜਾਂਦੀ ਆ। ਬੰਦਾ ਸਾਰੀ ਜ਼ਿੰਦਗੀ ਦਿਨ ਰਾਤ ਕਰਕੇ ਪੈਸਾ ਇਕੱਠਾ ਕਰਦਾ ਰਹਿੰਦਾ ਕਿ ਜਦੋਂ ਮੈਂ ਪੈਸਾ ਇਕੱਠਾ ਕਰ ਲੂੰਗਾ ਨਾ, ਫਿਰ ਚੰਗੀ ਜ਼ਿੰਦਗੀ ਜੀਊਂਗਾ, ਪਰ ਫਿਰ ਸਰੀਰ ਸਾਥ ਛੱਡਣਾ ਸ਼ੁਰੂ ਹੋ ਜਾਂਦਾ। ਇਸ ਕਰਕੇ ਸਮਾਂ ਰਹਿੰਦਿਆਂ ਹੀ ਬੰਦੇ ਨੂੰ ਆਪਣੀ ਜ਼ਿੰਦਗੀ ਜਿਉਂਦੇ ਰਹਿਣਾ ਚਾਹੀਦਾ, ਜੀ ਲੈਣੀ ਚਾਹੀਦੀ ਆ, ਕਿਉਂਕਿ ਜ਼ਿੰਦਗੀ ਬਹੁਤ ਲੰਬੀ ਨਹੀਂ ਆ, ਛੋਟੀ ਜਿਹੀ ਜ਼ਿੰਦਗੀ ਆ, ਜਿਸ ਨੂੰ ਹੱਸ ਖੇਡ ਕੇ ਅਤੇ ਗੁਜ਼ਾਰਨਾ ਚਾਹੀਦਾ। ਸੋ ਇਹ ਤਿੰਨ ਚੀਜ਼ਾਂ ਇਕੱਠੀਆਂ ਬਹੁਤ ਹੀ ਘੱਟ ਲੋਕਾਂ ਨੂੰ ਮਿਲਦੀਆਂ ਕਿ ਜਿੱਥੇ ਉਹਨਾਂ ਕੋਲ ਪੈਸਾ ਵੀ ਹੋਵੇ, ਚੰਗੀ ਸਿਹਤ ਵੀ ਹੋਵੇ ਅਤੇ ਸਮਾਂ ਵੀ ਹੋਵੇ। ਅਤੇ ਫਿਰ ਜਿਨ੍ਹਾਂ ਕੋਲ ਇਹ ਚੀਜ਼ਾਂ ਹੁੰਦੀਆਂ ਨਾ, ਉਹਨਾਂ ਨੂੰ ਇਹਨਾਂ ਚੀਜ਼ਾਂ ਦੀ ਕਦਰ ਵੀ ਕਰਨੀ ਚਾਹੀਦੀ ਅਤੇ ਉਸ ਰੱਬ ਦਾ, ਪਰਮਾਤਮਾ ਦਾ ਸ਼ੁਕਰਾਨਾ ਵੀ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਇਹ ਤਿੰਨ ਚੀਜ਼ਾਂ ਬੇਸ਼ੱਕ ਬੰਦੇ ਨੂੰ ਮਿਲਦੀਆਂ ਜ਼ਰੂਰ ਆ, ਪਰ ਵਾਰੀ-ਵਾਰੀ ਮਿਲਦੀਆਂ, ਇਕੱਠੀਆਂ ਬਹੁਤ ਹੀ ਘੱਟ ਲੋਕਾਂ ਨੂੰ ਮਿਲਦੀਆਂ। ਸੋ ਆਸ ਕਰਦੀ ਹਾਂ ਤੁਹਾਨੂੰ ਵਿਚਾਰ ਜ਼ਰੂਰ ਚੰਗੇ ਲੱਗਣਗੇ। ਸੋ ਆਪਣੀ ਰਾਏ ਜ਼ਰੂਰ ਦਿਓ। ਖੁਸ਼ ਰਹੋ, ਤੰਦਰੁਸਤ ਰਹੋ।